ਗੌਰਾ ਕਰ ਕਲਿਆਣਾ, ਅਸ਼ਟ ਪੁੱਤਰ ਦੀਪਕ ਕੇ ਜਾਨਾ। ਸਾਮਿਲ ਸ੍ਰੀ ਰਾਗ ਬੈਰਾਰੀ ਕਰਨਾਟੀ ਤਰੀ, ਗਬਰੀ ਗਾਵੇ ਆਸਾ ਪੰਚੋ ਥਾਪੇ ਸਾਲੋ ਸਾਰਗ ਸਾਰੀਰਾ। ਅਸ਼ਟ ਪੁੱਤਰ ਸ੍ਰੀ ਰਾਗ ਕੇ ਗੁੰਡ ਕੁੰਭ ਹਮ ਪਾਂਚੋ ਸੰਗ ਬਰੰਗਣ ਲਾਵੈ। ਸੋਰਠ ਗੁਣ ਮਲਾਰੀ ਧੁਨੀ, ਗੁਣ ਗਾਵੈ ਆਸਾ ਗੁਣ ਗੁਣੀ। ਊਚੈ ਸੁਰ ਸੋ ਕਣਗਿਨੀ ਪਾਂਚੋ ਚੀਨੀ ਤੇਰਾ ਦਰ ਨਟਿਓ ਜਲਤਾਰਾ। ਪੁੰਨ ਗਾਵੈ ਸ਼ੰਕਰਿਓ ਸ਼ਿਆਮਾ ਆਟ ਰਾਗੇ ਮੈਦਾਏ ਸੰਗ ਰਾਗਣੀ ਕੀਸਾ ਤਬੈ ਪੁੱਤਰ ਆਪਨ ਕੇ ਆਠਾ ਦਸ ਤੀਸਾ। ਵਾਹਿਗੁਰੂ ਜੀ ਕਾ।
ਗੁਰੂ ਗੁਰ ਮੰਤਰ ਹਾ, ਆ ਬਾਣੀ ਹੈ ਗੁਰੂ ਮਹਾਰਾਜ ਦੀ। ਕਹਿੰਦੇ ਜਿਹੜੇ ਵਾਹਿਗੁਰੂ ਨਾ ਗੁਰੂ ਦਾ ਮੰਤਰ ਹੈ, ਤੇ ਇਹਦਾ ਹੁੰਦਾ ਕਿ ਜਪਣ ਦੇ ਨਾਲ ਜੀਵ ਦੇ ਅੰਦਰ ਹਉਮੈ ਹੰਕਾਰ ਖੋਹ ਹੋ ਜਾਂਦਾ ਤੇ ਮਨ ਵਿੱਚ ਦਇਆ ਆਉਂਦੀ ਹੈ, ਨਿਮਰਤਾ ਆਉਂਦੀ ਹੈ ਜਦੋਂ ਵਾਹਿਗੁਰੂ ਰਸਨਾ ਤੇ ਹੁੰਦਾ ਹੈ। ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਮਹਾਰਾਜ ਕਹਿੰਦੇ ਜਦੋਂ ਅਸੀਂ ਇਹ ਜਪਾਂਗੇ ਨਾ ਵਾਹਿਗੁਰੂ, ਫਿਰ ਹਉਮੈ ਖਤਮ ਹੋ ਜਾਵੇਗੀ, ਨਿਮਰਤਾ ਆਵੇਗੀ, ਗੁਰੂ ਦੀ ਬਖਸ਼ਿਸ਼ ਹੋਣ ਲੱਗ ਪਵੇਗੀ। ਆਓ ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ, ਸਤਿਗੁਰਾਂ ਨੂੰ ਝੁਕਾਓ ਸੀਸ, ਫਤਿਹ ਕਰੋ ਸਾਂਝੀ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਆਏ ਹੋਏ ਵੀਰਾਂ ਨੂੰ ਜ਼ਰੂਰ ਗੁਰੂ ਪਿਆਰੇ, ਇਹ ਜਿਹੜਾ ਸਮਾਂ ਨਾ ਸਾਨੂੰ ਸਾਲ ਬਾਅਦ ਮਹਾਰਾਜ ਬਖਸ਼ਿਸ਼ ਕਰਦੇ ਹੋਣੇ ਆ ਵੀ ਬਾਣੀ ਦੇ ਜਾਪ ਹੋਣੇ ਹਨ, ਸੰਗਤ ਹੋਣੀ ਹੈ, ਰੰਗ ਪਾਣੀ ਲਾਏ ਜਾਣੇ ਹਨ। ਸੰਗਤ ਵਿੱਚ ਬੈਠ ਕੇ ਗੁਰਬਾਣੀ ਦਾ ਲਾਹਾ ਪ੍ਰਾਪਤ ਕਰਾਂਗੇ। ਸਤ ਸੰਗ ਦੀਆਂ ਘੜੀਆਂ ਨੇ ਨਾ ਇਹ, ਇਹ ਭਾਗਾਂ ਵਾਲਿਆਂ ਨੂੰ ਲੱਭਦੀਆਂ ਨੇ। ਤੇ ਦਾਸ ਦੀ ਬੇਨਤੀ ਹੈ, ਜਿਹੜੀਆਂ ਸੰਗਤਾਂ ਉਧਰ ਚਾਹ ਪਾਣੀ ਦੇ ਲੰਗਰ ਛਕ ਲਏ ਨੇ ਨਾ ਕੁਰਸੀਆਂ ਤੇ, ਏਕੋ ਨਾਮ ਵਖਾਣੀਏ। ਕਹਿੰਦੇ ਸੱਚ ਸੰਗਤ ਉਹ ਹੁੰਦੇ ਆ ਜਿੱਥੇ ਇੱਕੋ ਘਰ ਦੇ ਤੇ ਇੱਕੋ ਮਹਾਰਾਜ ਦੇ ਘਰ ਦੀ ਗੱਲ ਹੋ ਰਹੀ ਹੈ। ਆਹ ਕੀਰਤਨ ਦੀ ਪ੍ਰਾਰੰਭਤਾ ਹੋਣੀ। ਕਿਛ ਜਾਣਦਾ ਤਿਸ ਆਗੇ ਕੀਤੀ ਅਰਦਾਸ। ਸੰਗਤਾਂ ਵੱਲੋਂ ਦਿੱਤੀ ਹੋਈ ਮਾਇਆ ਨੂੰ ਸਫਲਾ ਬਣਾਉਂਦਿਆਂ ਹੋਇਆ ਸ਼ਬਦ ਭੇਟਾ ਕੀਰਤਨ ਦੇ ਸਤਿਕਾਰ ਵਿੱਚ ਬੇਅੰਤ ਮਾਇਆ ਹਾਜ਼ਰ ਹੋ ਰਹੀ ਹੈ। ਸਤਿਗੁਰ ਕਿਰਪਾ ਕਰਨ, ਸਾਰਿਆਂ ਦੀ ਦਿੱਤੀ ਮਾਇਆ ਸਫਲਾ ਲੇਖੇ ਵਿੱਚ ਲਾਉਣ, ਕਿਰਤਾਂ ਕਮਾਈਆਂ 'ਚ ਬਰਕਤਾਂ, ਕਾਰੋਬਾਰਾਂ 'ਚ ਵਾਧੇ ਕਰਨ। ਆਹ ਗੁਰੂ ਕਾਬੂ ਹੋ ਝੋਲੀਏ ਸ਼ਬਦ ਕਰਨਾ ਕਰੇ ਜੀ। ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਸੁਣ ਅਰਦਾਸ ਸੁਆਮੀ ਮੇਰੇ, ਸੁਣ ਅਰਦਾਸ ਸੁਆਮੀ ਮੇਰੇ, ਸਰਬ ਕਲਾ ਗੁਣਿਆ। ਪ੍ਰਗਟ ਭਏ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਥਿਰ ਘਰ ਬੈਸੋ ਹਰ ਜਨ ਪਿਆਰੇ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਰ ਪਰਮੇਸ਼ਰ ਮਾਰੇ, ਜਨ ਕੇ ਪੈਜ ਰਖੇ ਕਰ ਤਾਰੇ।
ਆਨੰਦ ਗੁਣ ਨਿਧਾਨ, ਗੁਰ ਗਰੇ ਬੜ ਬਾਜ ਕਰੇ ਗਣ ਬਾਜ ਕਰੇ ਗਣ ਸਤਿਗੁਰ ਹੋਏ ਦਿਆਲ ਸ਼ਰਧਾ ਪੂਰੀਐ। ਵਾਹਿਗੁਰੂ ਜਪੋ। ਸਤਿਗੁਰ ਹੋਏ ਦਿਆਲ ਸ਼ਰਧਾ ਪੂਰੀਐ। ਦਿਆਲ ਨਾ ਕਬੂ ਚੂਰੀਐ। ਸਤਿਗੁਰ ਹੋਏ ਦਿਆਲ ਨਾ ਕਬੂ ਚੂਰੀਐ। ਸਤਿਗੁਰ ਹੋਏ ਦਿਆਲ ਸ਼ਰਧਾ ਪੂਰੀਐ। ਵਾਹਿਗੁਰੂ ਸਤਿਗੁਰ ਹੋਏ ਦਿਆਲ ਸ਼ਰਧਾ ਪੂਰੀਐ। ਤੁਝ ਬਿਨ ਕੌਣ ਕਰੇ ਲਾਲ, ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ। ਬਨਵਾਜ ਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਕਰੇ, ਮਾਥੇ ਛਤਰ ਕਰੇ।
ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ। ਜਾਗੇ ਸੋਤ ਜਗਤ ਕੋ ਲਾਗੈ, ਜਾਗੇ ਸੋਤ ਜਗਤ ਕੋ ਲਾਗੈ, ਤਾ ਪਰ ਤੂੰ ਹੀ ਕਰੇ, ਤਾ ਪਰ ਤੂੰ ਹੀ ਕਰੇ। ਨੀਚੈ ਉੱਚ ਕਰੇ ਨੀਚੈ ਉੱਚ ਕਰੇ ਕਾਹੂ ਤੇ ਨਾਟ ਕਾਹੂ ਤੇ ਨਾਟ ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ। ਗ੍ਰਿਹ ਰਾਜ ਗੁਸਈਆ ਮੇਰਾ, ਗਰੀਬ ਰਾਜ ਗੁਸਈਆ ਮੇਰਾ, ਮਾਥੇ ਛਤਰੀ ਤਰੇ, ਮਾਥੇ ਛਤਰੀ ਤਰੇ। ਐਸੀ ਲਾਲ ਤੁਝ ਬਿਨ ਕੌਣ ਕਰੇ, ਤੁਝ ਬਿਨ ਕੌਣ ਕਰੇ।
ਗੁਰੂ ਨਾਨਕ ਟੈਕਸੀ ਸਟੈਂਡ ਬਹਿਰਾਮ ਵੱਲੋਂ ਇਲਾਕਾ ਨਿਵਾਸੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪੂਰਾ ਸਹਿਯੋਗ ਦੇ ਕੇ ਇਹ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਿਆ ਹੈ ਜੀ। ਸਾਡੇ ਭਾਈ ਸਾਹਿਬ ਗੁਰਮੀਤ ਸਿੰਘ, ਜੋ ਕਿ ਉਹ ਵੀ ਆਪਣਾ ਸਰੋਪਾ ਉਹਨਾਂ ਨੂੰ ਉੱਥੇ ਭੇਟ ਕੀਤਾ ਜਾਵੇਗਾ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਗੌਰਾਇਓ ਕਰ ਰੱਖ ਲਿਆ ਨਾ, ਅਸ਼ਟ ਪੁੱਤਰ ਦੀਪਕ ਕੇ ਜਾਨਾ। ਸਾਮਿਲ ਸ੍ਰੀ ਰਾਗ ਬੈਰਾਰੀ ਕਰਨਾਟੀ ਤਰੀ, ਗਬਰੀ ਗਾਵੇ ਆਸੋ ਪੰਚੋ ਥਾਪੇ। ਸਾਲੂ ਸਾਰਗ ਸਾਰੀਰਾ, ਅਸ਼ਟ ਪੁੱਤਰ ਸ੍ਰੀ ਰਾਗ ਕੇ ਗੁੰਡ ਕੁੰਭ ਹਮ ਪਾਂਚੋ ਸੰਗ ਬਰੰਗਣ ਲਾਵੈ। ਸੋਰਠ ਗੁਣ ਮਲਾਰੀ ਧੁਨੀ, ਗੁਣ ਗਾਵੈ ਆਸਾ ਗੁਣ ਗੁਣੀ। ਊਚੈ ਸੁਰ ਸੋ ਕਨਗਿਨੀ ਪਾਂਚੋ ਚੀਨੀ। ਤੇਰਾ ਦਰ ਨਟਿਓ ਜਲਦਾਰਾ, ਗੁਣ ਗਾਵੈ ਸ਼ੰਕਰਿਓ ਸ਼ਿਆਮਾ।
ਆਟ ਰਾਗੇ ਲਗਾਏ ਸੰਗ ਰਾਗਣੀ ਕੀਸਾ ਤਬੈ ਪੁੱਤਰ ਨਾ ਕੇ ਅਠਾਰਾਂ ਦਸ ਤੀਸਾ। ਵਾਹਿਗੁਰੂ ਜੀ ਕਾ।
ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਜੀ ਕੀ ਫਤਿਹ। ਸੋ ਬਹੁਤ ਹੀ ਖੁਸ਼ੀ ਦਾ ਮਕਾਮ ਹੈ ਕਿ ਸ਼੍ਰੀ ਗੁਰੂ ਨਾਨਕ ਟੈਕਸੀ ਯੂਨੀਅਨ ਬਹਿਰਾਮ ਦੀ ਤਰਫੋਂ ਜੋ ਕਿ ਸਰਬੱਤ ਦੇ ਭਲੇ ਲਈ ਇੱਥੇ ਸ਼੍ਰੀ ਅਖੰਡ ਪਾਠਾਂ ਦੇ ਭੋਗ ਪਾਏ ਗਏ, ਉੱਥੇ ਅੱਜ ਤਿੰਨ ਰੋਜ਼ਾਂ ਤੋਂ ਜੋ ਕਿ ਲਗਾਤਾਰ ਉਹਨਾਂ ਨੇ ਅੱਛੇ ਅੱਛੇ ਪਕਵਾਨ ਪਕਾ ਕੇ ਜਿੱਥੇ ਲੰਗਰਾਂ ਦੀਆਂ ਸੇਵਾਵਾਂ ਕੀਤੀਆਂ, ਉੱਥੇ ਰਾਹਗੀਰ ਜੋ ਕਿ ਇਸ ਵੇਲੇ ਵਿਸਾਖੀ ਦੇ ਮੌਕੇ ਤੇ ਸ੍ਰੀ ਗੁਰੂ ਨਾਨਕ ਸਾਹਿਬ ਨੂੰ ਸੰਗਤਾਂ ਜਾਂਦੀਆਂ ਹਨ, ਉਹਨਾਂ ਨੂੰ ਵੀ ਰੋਕ ਰੋਕ ਕੇ ਇੱਥੇ ਲੰਗਰ ਛਕਾਇਆ ਗਿਆ। ਸੋ ਅਸੀਂ ਅੱਜ ਬਹਿਰਾਮ ਮਾਰਕੀਟ ਵਿੱਚ, ਜਿੱਥੇ ਕਿ ਸਾਰੀ ਮਾਰਕੀਟ ਦੀਆਂ ਸੇਵਾਵਾਂ ਵੀ ਇਸ ਜੋ ਕਿ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਉਹਨਾਂ ਵਿੱਚ ਨਿਭਾਈਆਂ ਗਈਆਂ। ਸੋ ਗੁਰੂ ਨਾਨਕ ਟੈਕਸੀ ਯੂਨੀਅਨ ਦੇ ਜੋ ਪੂਰੀ ਟੀਮ ਹੈ ਸਾਡੇ ਨਾਲ ਹਨ ਪ੍ਰਧਾਨ ਜੀ, ਉਹਨਾਂ ਕੋਲ ਜਾਣਕਾਰੀ ਲਵਾਂਗੇ ਕਿ ਅੱਜ ਕਿਹੋ ਜਿਹੀਆਂ ਸੇਵਾਵਾਂ ਸਨ। ਤਿੰਨ ਦਿਨਾਂ ਤੋਂ ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ, ਅੱਜ ਅਖੰਡ ਪਾਠਾਂ ਦੇ ਭੋਗ ਪੈ ਗਏ, ਜਿੱਥੇ ਕੀਰਤਨ ਕਰਕੇ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਿਆ ਮਹਾਨ ਕੀਰਤਨੀ ਜਥਿਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਹੜੇ ਮੇਰੇ ਵੀਰਾਂ ਨੇ ਸਾਡੀ ਬਹਿਰਾਮ ਟੈਕਸੀ ਯੂਨੀਅਨ ਦਾ ਬਹੁਤ ਸਹਿਯੋਗ ਦਿੱਤਾ ਜੀ। ਪੰਜ ਤਰੀਕ ਤੋਂ ਅਖੰਡ ਪਾਠ ਸਾਹਿਬ ਆਰੰਭ ਹੋਇਆ ਜੀ, ਸੱਤ ਨੂੰ ਅੱਜ ਭੋਗ ਪਏ ਆ ਜੀ। ਸਾਰੀਆਂ ਸੰਗਤਾਂ ਨੇ ਬਹੁਤ ਹੁੰਮ ਹੁਮਾ ਕੇ ਸਾਡੇ ਵਿੱਚ ਦਰਸ਼ਨ ਦਿੱਤੇ ਜੀ ਸਾਡੇ ਨਾਲ, ਤੇ ਆਪਣੀ ਲੰਗਰ ਪਾਣੀ ਦਾ ਪੂਰਾ ਪ੍ਰੋਗਰਾਮ ਸੀ ਜੀ, ਚਾਹ ਪਾਣੀ ਦਾ ਪੂ- ਪੂਰਾ ਪ੍ਰੋਗਰਾਮ ਸੀ, ਤੇ ਮਹਾਰਾਜ ਨੇ ਸਾਡੇ ਜੋ ਮਨ ਦੀ ਤਮੰਨਾ ਸੀ ਸਾਡੀ ਅੱਜ ਪੂਰੀ ਹੋਈ ਹੈ ਜੀ, ਤੇ ਅਸੀਂ ਬਹੁਤ ਖੁਸ਼ ਹਾਂ ਤੇ ਸਾਡੀ ਅੱਜ ਮਨੋਕਾਮਨਾ ਪੂਰੀ ਹੋਈ ਆ, ਸਾਡੇ ਭਰਾ ਵੀ ਸਾਰੇ ਖੁਸ਼ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਸੋ ਬਹੁਤ ਹੀ ਖੁਸ਼ੀ ਦਾ ਮਕਾਮ ਹੈ, ਤਿੰਨ ਰੋਜ਼ਾਂ ਤੋਂ ਜਿੱਥੇ ਕਿ ਅੱਜ ਸੰਗਤਾਂ ਵਿੱਚ ਭਾਰੀ ਉਤਸ਼ਾਹ ਹੈ, ਖੁਸ਼ੀਆਂ ਦੇ ਖੇੜੇ ਨੇ। ਵਿਸਾਖੀ ਨੂੰ ਲੈ ਕੇ ਜਿੱਥੇ ਲੰਗਰ ਲਗਾਏ ਗਏ, ਉੱਥੇ ਪੂਰੀ ਮਾਰਕੀਟ ਵੱਲੋਂ ਵੀ ਆਪਣੀਆਂ ਅੱਛੀਆਂ ਸੇਵਾਵਾਂ ਨਿਭਾਈਆਂ ਗਈਆਂ। ਸੋ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਸਰਦਾਰ ਰਘਵੀਰ ਸਿੰਘ ਜੀ ਬਿੱਲਾ, ਸੋ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਅੱਜ ਦੇ ਇਸ ਵਿਸ਼ੇਸ਼ ਮੌਕੇ ਤੇ ਤੁਹਾਡੇ ਵੱਲੋਂ ਸੰਗਤਾਂ ਨੂੰ, ਪੂਰੀਆਂ ਸੰਗਤਾਂ ਨੂੰ ਕੀ ਉਪਦੇਸ਼ ਨੇ?
ਅਸੀਂ ਅੱਜ ਸਾਰੇ ਹੀ ਚਾਹਲ ਮਾਰਕੀਟ, ਪਟਵਾਰੀ ਸਵੀਟ ਅਤੇ ਸਾਡੇ ਕੋਲ ਸੱਤਰ ਆਪਣੇ ਗੋਪੀ ਹੁਣੀ ਜਿਹੜੀ ਸਾਡੀ ਸਾਬੀ ਭਾਜੀ ਦੀਆਂ ਦੁਕਾਨਾਂ ਵਿੱਚ, ਆਪਣੇ ਹੇਅਰ ਕਟਿੰਗ ਵਾਲੇ, ਆਪਣੇ ਇੱਧਰ ਕੋਰਨਰ 'ਤੇ ਜੋ ਵੀ ਸਲੂਨ ਆ, ਪਟਵਾਰੀ ਸਵੀਟ ਆ, ਉਹਦੇ ਕੋਲ ਜਿਹੜੀ ਸਾਡੇ ਬਹਿਰਾਮ ਦੀ ਟੈਕਸੀ ਯੂਨੀਅਨ ਆ, ਉਹ ਗੁਰੂ ਨਾਨਕ ਟੈਕਸੀ ਸਟੈਂਡ ਜਿਹੜਾ ਪਿਛਲੇ ਸਾਲ ਤੋਂ ਇੱਥੇ ਬਹੁਤ ਹੀ ਸੁਚੱਜੇ ਢੰਗ ਨਾਲ ਇਲਾਕੇ ਦੀ ਸੇਵਾ ਕਰ ਰਿਹਾ। ਅੱਜ ਉਹਨਾਂ ਨੇ ਧੰਨਵਾਦ ਕੀਤਾ ਸਾਰੀ ਸਾਧ ਸੰਗਤ ਦਾ ਵੀ ਜਿਹੜੀ ਵਿਸਾਖੀ ਦੇਖਣ ਜਾ ਰਹੀ ਆ, ਅਤੇ ਉਹਨਾਂ ਦੇ ਸਾਰੇ ਹੀ ਜਿੰਨੇ ਡਰਾਈਵਰ ਭਾਈਚਾਰਾ ਜਾਂ ਉਹਨਾਂ ਗੱਡੀਆਂ ਵਾਲੇ ਭਰੋੜੀ ਤੋਂ, ਨੂਰਪੁਰ ਤੋਂ ਅਤੇ ਆਪਣੇ ਭਰੋ ਮਜਾਰੇ ਤੋਂ, ਜੇ ਵੱਖ ਵੱਖ ਪਿੰਡਾਂ ਤੋਂ ਜਿੰਨੇ ਵੀ ਸਾਰੇ ਇੱਥੇ ਟੈਕਸੀ ਇਕੱਠਾ ਸਟੈਂਡ ਆ, ਅਸੀਂ ਉਹਨਾਂ ਦੇ ਪ੍ਰਧਾਨ ਨੂੰ ਬਹੁਤ ਹੀ ਵਧਾਈ ਦਿੰਦੇ ਹਾਂ ਕਿ ਉਹਨਾਂ ਨੇ ਬਹੁਤ ਸਾਫ਼ ਸੁਥਰਾ ਗੁਰੂ ਨਾਨਕ ਟੈਕਸੀ ਸਟੈਂਡ ਜਿਹੜਾ ਇੱਥੇ ਬਣਾਇਆ, ਉਹਨੂੰ ਸਾਫ਼ ਸੁਥਰਾ ਰੱਖਦੇ ਆ ਅਤੇ ਇਲਾਕੇ ਦੀ ਬਹੁਤ ਹੀ ਵਧੀਆ ਸੇਵਾ ਕਰਦੇ ਆ। ਅਸੀਂ ਵੀ ਇਹਨਾਂ ਦੇ ਮਾਰਕੀਟ ਵਾਲੇ ਸਾਰੇ ਹੀ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਅਜੇ ਸਾਡਾ ਬਹੁਤ ਸਹਿਯੋਗ ਦੇ ਰਿਹਾ ਅਤੇ ਆਪਣੇ ਅਭੀ ਜੀ ਅਤੇ ਹੋਰ ਸਾਡੇ H D F C bank ਵਾਲੇ ਜਿੰਨੇ ਵੀ ਆਲੇ ਦੁਆਲੇ ਬਹਿਰਾਮ ਤੋਂ ਸਾਡੀ ਸਾਰੀ ਸੰਗਤ ਨੇ ਬਹੁਤ ਹੀ ਗੁਰੂ ਨਾਨਕ ਟੈਕਸੀ ਸਟੈਂਡ ਦੇ ਪ੍ਰਧਾਨ ਸਰਬਜੀਤ ਸਿੰਘ ਸਾਬੀ ਭਰਮਜਾਰਾ ਦਾ ਸਾਥ ਦਿੱਤਾ। ਅਸੀਂ ਉਹਨਾਂ ਦਾ ਸਾਰਿਆਂ ਦਾ ਹੀ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਣ ਵਾਲਾ ਸਮਾਂ ਐਦੋਂ ਦਿਨ ਦੁੱਗਣੀ ਰਾਤ ਚੌਗਣੀ, ਪਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਬਹੁਤ ਹੀ ਸਤਿਕਾਰਯੋਗ ਇੱਥੋਂ ਦੇ ਮਾਰਕੀਟ, ਜੋ ਕਿ ਬਹਿਰਾਮ ਮਾਰਕੀਟ ਦੇ ਜੋ ਵੀ ਇੱਥੇ ਦੇ ਬਿਜ਼ਨਸਮੈਨ, ਜਿਨ੍ਹਾਂ ਨੇ ਕਿ ਅੱਜ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸਤਿਕਾਰ ਸਹਿਤ ਸ੍ਰੀ ਅਖੰਡ ਜਾਪਾਂ ਦੇ ਭੋਗ ਪਵਾ ਕੇ ਉੱਥੇ ਲੰਗਰ ਪਕਵਾਨ ਪਕਾ ਕੇ ਸੰਗਤਾਂ ਵਿੱਚ ਪਾਏ। ਸੋ ਅਸੀਂ ਵੀ ਦੁਆ ਕਰਦੇ ਹਾਂ ਕਿ ਇਸੇ ਤਰ੍ਹਾਂ ਆਪਣੀਆਂ ਸੇਵਾਵਾਂ ਨਿਭਾਉਂਦੇ ਰਹਿਣ। ਤੇ ਇਹਨਾਂ ਚਲੋ ਹੋਰ ਮੇਰੇ ਵੀਰ ਜੀ ਹਨ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਅੱਜ ਦੇ ਵਿਸ਼ੇਸ਼ ਮੌਕੇ ਤੇ ਤੁਹਾਡੇ ਵੱਲੋਂ ਕੀ ਕਹਿਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿੰਨੇ ਵੀ ਸਾਡੇ ਮਹਾਰਾਜ ਪੁਰਸ਼ ਆ, ਸਾਰਿਆਂ ਦੀ ਮਿਹਰ ਸਦਕਾ ਸਾਰਿਆਂ ਦਾ ਸਾਡੇ ਡਰਾਈਵਰ ਵੀਰਾਂ ਦੇ ਸਿਰ ਦੇ ਉੱਤੇ ਹੱਥ ਰਹਿੰਦਾ ਹਰ ਵੇਲੇ ਤੇ ਮਹਾਰਾਜ ਸੁੱਖ ਰੱਖਣ, ਚੜ੍ਹਦੀ ਕਲਾ ਵਿੱਚ ਸਾਰੇ ਵੀਰ ਰਹਿਣ। ਸਾਰਿਆਂ ਦੀ ਮਿਹਰ ਦੇ ਸਦਕਾ ਅਸੀਂ ਪੰਜ ਤਰੀਕ ਤੋਂ ਲੈ ਕੇ ਅੱਜ ਸੱਤ ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਕਰਾਏ ਤੇ ਸੱਤ ਤਰੀਕ ਨੂੰ ਅੱਜ ਭੋਗ ਪਾਏ ਗਏ ਆ ਜੀ। ਮਹਾਰਾਜ ਦਾ ਸ਼ੁਕਰਾਨਾ ਕੀਤਾ ਤੇ ਦਿਨ ਦੁੱਗਣੀ ਰਾਤ ਚੌਗਣੀ ਸਾਡੇ ਸਾਰੇ ਵੀਰ ਭਰਾ ਚੜ੍ਹਦੀ ਕਲਾ ਵਿੱਚ ਰਹਿਣ, ਸੁੱਖ ਸ਼ਾਂਤੀ ਵਿੱਚ ਰਹਿਣ, ਆਪਣੇ ਪਰਿਵਾਰ ਦੇ ਲਈ ਜਿਹੜੇ ਦਿਨ ਰਾਤ ਰੋਡਾਂ ਉੱਤੇ ਫਿਰਦੇ ਆ ਤੇ ਉਹ ਮਹਾਰਾਜ ਸ਼ੁਕਰਾਨਾ ਕਰਨੇ ਦੇ ਲਈ ਵੀ ਸਾਡੇ ਹ- ਸਿਰ ਉੱਤੇ ਹ- ਹਮੇਸ਼ਾ ਤੁਸੀਂ ਹੱਥ ਰੱਖਿਓ, ਤਾਂ ਉਹਨਾਂ ਦੇ ਓਟ ਆਸਰਾ ਲਿਆ ਸੀਗਾ ਜੀ। ਤੇ ਅੱਜ ਭੋਗ ਪਾਏ ਗਏ ਆ। ਜਿੰਨੇ ਵੀ ਸਾਡੇ ਵੀਰ ਭਰਾ ਬਾਹਰੋਂ ਚੱਲ ਕੇ ਆਏ ਆ, ਸੱਤਰ ਮੀਲ ਢਾਬਾ ਆ ਜੀ ਸਾਡੇ ਮੁਰਥਲ ਤੋਂ, ਉੱਥੋਂ ਆਏ, ਉਹਨਾਂ ਦਾ ਵੀ ਬਹੁਤ ਧੰਨਵਾਦ ਆ ਜੀ। ਰੁਤਬਾ ਢਾਬਾ ਆ ਸਾਡੇ ਰਾਜਪੁਰੇ ਦੇ ਕੋਲ, ਉਹ ਭਰਾ ਆਏ, ਉਹਨਾਂ ਦਾ ਬਹੁਤ ਧੰਨਵਾਦ ਆ ਜੀ। ਕੇਸਰੀ ਢਾਬੇ ਵਾਲੇ ਆਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਇਸੇ ਤਰ੍ਹਾਂ ਅੰਮ੍ਰਿਤਸਰ ਸਾਈਡ ਤੋਂ ਦਾਣਾ ਪਾਣੀ ਢਾਬਾ ਆ ਜੀ, ਉਹ ਮੱਲੀ ਢਾਬਾ ਕਹਿੰਦੇ ਉਹਨਾਂ ਨੂੰ, ਉਹ ਵੀ ਆ ਵੀਰ ਹੋਣੀ ਆਏ ਆ, ਉਹਨਾਂ ਦਾ ਧੰਨਵਾਦ। ਇੱਕ ਹੋਰ ਮੱਲੀ ਢਾਬਾ ਆ, ਉਹ ਵੀ ਸਾਡੇ ਵੀਰ ਆਏ, ਉਹਨਾਂ ਦਾ ਵੀ ਧੰਨਵਾਦ ਆ ਜੀ। ਤੇ ਸਾਰੇ ਜਿੰਨੇ ਵੀ ਭਰਾ ਸਾਡੇ ਕੋਲ ਇੱਥੇ ਪਹੁੰਚੇ ਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਜਿੰਨੇ ਸਾਡੇ ਭਰਾ ਆ ਸਾਰੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਇੱਕ ਦੂਜੇ ਦੇ ਨਾਲ ਚੱਲਦੇ ਆ। ਕੋਈ ਸਾਡੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਆਪਸ ਵਿੱਚ ਕੋਈ ਇਤਫਾਕ ਨਹੀਂ, ਸਾਰੇ ਭਰਾ ਆ ਆਪਸ ਵਿੱਚ ਤੇ ਸਾਰੇ ਰਲ ਮਿਲ ਕੇ ਹਰੇਕ ਸਾਲ ਮਹਾਰਾਜ ਦੀ ਕਿਰਪਾ ਦੇ ਨਾਲ, ਓਟ ਆਸਰੇ ਨਾਲ ਹਰੇਕ ਸਾਲ ਅਖੰਡ ਪਾਠ ਸਾਹਿਬ ਕਰਾਉਂਦੇ ਆ ਜੀ। ਬਾਬਾ ਜੀ ਮਹਾਰਾਜ ਸੁੱਖ ਰੱਖਣ ਸਾਰਿਆਂ ਭਰਾਵਾਂ ਦੇ ਉੱਤੇ ਤੇ ਹਰੇਕ ਸਾਲ ਇੱਦਾਂ ਹੀ ਚੜ੍ਹਦੀ ਕਲਾ ਵਿੱਚ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰ ਜੀ ਵੀ ਕੋਈ ਕਹਿਣਾ ਚਾਹੁੰਦੇ, ਕੀ ਅੱਜ ਦੇ ਦਿਨ ਤੇ ਕਹਿਣਾ ਚਾਹੋਗੇ?
ਅੱਜ ਦੇ ਦਿਨ ਤੇ ਜਿੱਦਾਂ ਕਿ ਸਾਡੇ ਪ੍ਰਧਾਨ ਸਾਹਿਬ ਨੇ ਦੱਸਿਆ, ਮਨਦੀਪ ਭਾਜੀ ਹੁਣੀ, ਬਿੱਲਾ ਭਾਜੀ ਹੁਣੀ, ਸਾਰਿਆਂ ਨੇ ਵਧੀਆ ਵਿਚਾਰ ਦਿੱਤੇ ਆ ਕਿ ਜਿੱਦਾਂ ਕਿ ਸਾਰੇ ਲੋਕ ਦਸਵੰਧ ਕੱਢਦੇ, ਇੱਦਾਂ ਹੀ ਇਹ ਡਰਾਈਵਰ ਭਾਈਆਂ ਦਾ ਵੀ ਦਸਵੰਧ ਹੁੰਦਾ ਇੱਕ ਕਿਸਮ ਦਾ, ਵੀ ਸਾਡੀ ਵੀ ਨੇਕ ਕਮਾਈ ਦੇ ਵਿੱਚੋਂ ਅਸੀਂ ਵੀ ਮਹਾਰਾਜ ਦੇ ਲੇਖੇ ਕੁਛ ਲਾਈਏ ਤੇ ਚਰਨਾਂ ਦਾ ਗਿਆਨ ਲਈਏ ਸਾਰਿਆਂ ਦਾ, ਮਹਾਰਾਜ ਦਾ ਵਾਸ ਇਹ ਸਾਰੀ ਮਾਰਕੀਟ, ਸਾਡੇ ਵੀਰ ਭਾਈ ਭੈਣ, ਸਾਰੇ ਡਰਾਈਵਰ ਭਾਈ ਸਾਰੇ ਤੰਦਰੁਸਤ ਰਹਿਣ, ਮਹਾਰਾਜ ਦਾ ਨਾਂ ਲਈਏ। ਵੈਸੇ ਤਾਂ ਸਾਰੇ ਮਹਾਰਾਜ ਦਾ ਨਾਂ ਲੈਂਦੇ, ਅਸੀਂ ਤਾਂ ਹਰੇਕ ਜਗ੍ਹਾ ਜਾਂਦੇ ਹਾਂ। ਡਰਾਈਵਰ ਇੱਕੋ ਇੱਕ ਡਰਾਈਵਰ ਭਾਈਚਾਰਾ ਹੈ ਜਿਹੜਾ ਹਰੇਕ ਧਰਮ ਦੀ ਜਗ੍ਹਾ 'ਤੇ ਜਾਂਦਾ ਹੈ, ਹਰੇਕ ਸਵਾਰੀ ਦੇ ਨਾਲ, ਹਰੇਕ ਧਰਮ ਦੇ ਨਾਲ ਪਹੁੰਚਦਾ ਆ। ਇਸ ਲਈ ਅਸੀਂ ਸਾਰੇ ਹੀ ਡਰਾਈਵਰ ਭਾਈਚਾਰੇ ਦਾ ਅਤੇ ਆਪ ਆਲੇ ਦੁਆਲੇ ਸਾਰੀ ਮਾਰਕੀਟ ਕਮੇਟੀ ਦਾ, ਆਲੇ ਦੁਆਲੇ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੋ ਸਾਡਾ ਇੰਨਾ ਸਾਥ ਦਿੱਤਾ ਇਹਨਾਂ ਵੀਰਾਂ ਭਰਾਵਾਂ ਨੇ। ਅਸੀਂ ਅਗਾਂਹ ਤੋਂ ਆਸ ਕਰਦੇ ਹਾਂ ਇਹ ਸਾਡਾ ਇੱਦਾਂ ਹੀ ਸਦਾ ਹੀ ਸਾਥ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਸੋ ਜਿੱਥੇ ਕਿ ਗੁਰੂ ਨਾਨਕ ਟੈਕਸੀ ਯੂਨੀਅਨ ਵੱਲੋਂ ਅੱਜ ਅੱਛੀਆਂ ਸੇਵਾਵਾਂ ਨਿਭਾਈਆਂ ਗਈਆਂ, ਉੱਥੇ ਇਲਾਕਾ ਭਰ ਦੀਆਂ ਸੰਗਤਾਂ ਨੂੰ ਅਸੀਂ ਵੀ ਆਪਣੇ ਟੀਵੀ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਇੱਕ ਬਹੁਤ ਹੀ ਧਾਰਮਿਕ ਖਿਆਲਾਂ ਦੇ ਇਹ ਜੋ ਯੂਨੀਅਨ ਹੈ, ਜੋ ਧਾਰਮਿਕ ਖਿਆਲ ਰੱਖ ਕੇ ਹਰ ਹਰ ਧਾਰਮਿਕ ਸਥਾਨਾਂ ਤੇ ਵੀ ਜਾਂਦੇ ਹੋਣਗੇ, ਇਹਨਾਂ ਦੀਆਂ ਵਧੀਆ ਵਧੀਆ ਸੇਵਾਵਾਂ ਤੁਸੀਂ ਲੈ ਕੇ ਇਹਨਾਂ ਨੂੰ ਵੀ ਮਾਣ ਬਖਸ਼ਿਆ ਕਰੋ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।